ਦੱਸ ਦਿਓ ਜੀ, ਬੀਤੇ ਦਿਨ ਵੀ ਜਿਹੜਾ ਹੈ ਗੋਲੀ ਦੀ ਘਟਨਾ ਗੁਰਦਾਸਪੁਰ ਚ ਹੋਈ ਸੀ, ਅੱਜ ਵੀ ਜਿਹੜੀ ਸਵੇਰ ਸਵਾਰ ਨੂੰ ਵੀ ਹੋਈ ਹੈ ਤੇ ਹੁਣ ਫੇਰ ਦੁਬਾਰਾ ਤੋਂ ਹੋਈ ਹੈ, ਕੀ ਕਹਿਣਾ ਚਾਹੁੰਦੇ?
ਯਾਰ, ਤੁਸੀਂ ਸਾਰੇ ਹੀ ਬੜੇ ਸਤਿਕਾਰਯੋਗ, ਸੋਸ਼ਲ ਮੀਡੀਆ ਵਾਲੇ ਸਾਰੇ ਹੀ ਜਿੰਨੇ ਪੱਤਰਕਾਰ ਸੀ ਬੜੇ ਸਤਿਕਾਰਯੋਗ। ਤੁਸੀਂ ਮੈਨੂੰ ਇਹ ਦੱਸੋ ਵੀ ਪਿਛਲੇ ਦੋਵਾਂ ਦਿਨਾਂ ਦੇ ਵਿੱਚ ਇਹ ਤੀਜੀ ਘਟਨਾ, ਉਸ ਤੋਂ ਪਹਿਲਾਂ ਕਈ ਘਟਨਾਵਾਂ ਵਾਪਰ ਗਈਆਂ। ਸੋ ਮੈਨੂੰ ਇਹ ਦ- ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਅੱਜ ਤੱਕ ਕਿੰਨੇ ਲੋਕ ਆਪਾਂ ਟਰੇਸ ਕਰ ਚੁੱਕੇ ਹਾਂ, ਕਿੰਨੇ ਜਿਹੜੇ ਅਸੀਂ ਇਹ ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਅਸੀਂ ਅੱਜ ਤੱਕ ਟਰੇਸ ਕਰ ਚੁੱਕੇ ਹਾਂ, ਕਿੰਨੇ ਜਿਹੜੇ ਆ ਗੈਂਗਸਟਰ ਜਿਹੜੇ ਫਿਰੌਤੀਆਂ ਮੰਗਦੇ, ਕਿੰਨੇ ਜਿਹੜੇ ਅਸੀਂ ਅੱਜ ਤੱਕ ਜਿਹੜੇ ਗ੍ਰਿਫਤਾਰ ਕੀਤੇ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਅੱਜ ਤੁਸੀਂ ਦੇਖ ਸਕਦੇ ਹੋ ਯਾਰ, ਵਸੋਂ ਵਾਲਾ ਏਰੀਆ, ਲਾਗੇ ਸਿਟੀ ਥਾਣਾ, ਤੇ ਜੇ ਇਸੇ ਤਰ੍ਹਾਂ ਹੀ ਲੋਕ ਜਿਹੜੇ ਆ, ਇਸੇ ਤਰ੍ਹਾਂ ਹੀ ਆਪਣੇ ਕਾਰੋਬਾਰ ਜਿਹੜੇ ਆ ਇਸੇ ਤਰ੍ਹਾਂ ਹੀ ਬੰਦ ਹੋ ਜਾਣੇ ਲੋਕਾਂ ਦੇ। ਅੱਜ ਇੱਥੇ ਚੱਲੀ ਆ, ਉੱਥੇ ਇਮੀਗ੍ਰੇਸ਼ਨ ਦਾ ਕੰਮ ਕਰਦਾ ਮੁੰਡਾ ਬਾਬੋਵਾਲ ਤੋਂ, ਉੱਥੇ ਚੱਲੀ ਆ, ਔਜੀ ਹੱਬ ਵਾਲਾ ਉੱਥੇ ਆ। ਸੋ ਜੇ ਇਸੇ ਤਰ੍ਹਾਂ ਹੀ ਮਾਹੌਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਅੱਗੇ ਬਹੁਤ ਜਿਹੜਾ ਪਿਛੜ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਨੇ ਉਹ ਸਾਰੇ ਬਾਹਰ ਨੂੰ ਜਿਹੜੇ ਰੁੱਖ ਅਪਣਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਊ। ਜਿੰਨੇ ਵੀ ਇੰਡਸਟਰੀਲਿਸਟ ਆ ਉਹ ਅੱਗੇ ਕਾਰੋਬਾਰ ਕਰਕੇ ਕੋਈ ਪੰਜਾਬ ਦੇ ਵਿੱਚ ਖੁਸ਼ ਨਹੀਂ ਆ। ਸੋ ਪਹਿਲਾਂ ਵੀ ਤੁਸੀਂ ਤੁਹਾਡੇ ਮਾਧਿਅਮ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਥਾਣਾ ਸਿਟੀ ਦੇ ਉੱਤੇ ਜਦੋਂ ਹਮਲਾ ਹੋਇਆ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਅਹ, ਆਪਣੇ ਗੱਡੀ ਦਾ ਟਾਇਰ ਫਟਿਆ, ਕੋਈ ਹਮਲਾ ਨਹੀਂ ਹੋਇਆ। ਉਦੋਂ ਵੀ ਕੋਈ ਲੀਡਰ ਨੇ ਜਾਂ ਕੋਈ ਵੀ ਹੋਰ ਲੋਕ ਨਹੀਂ ਬੋਲੇ, ਕੱਲਾ ਐਮਐਲਏ ਸਾਹਿਬ ਨੇ ਆਵਾਜ਼ ਉਠਾਈ ਸੀ ਕਿ ਇੱਥੇ ਬੰਬ ਧਮਾਕਾ ਹੋਇਆ। ਅੱਜ ਉਹ ਤਿੰਨ ਪਰਿਵਾਰ ਜਿਹੜੇ ਨੇ ਉਹ ਬੰਬ ਧਮਾਕੇ ਦੇ ਵਿੱਚ ਉਹ- ਉਹਨਾਂ ਦੇ ਜ਼ਖਮੀ ਹੋਏ ਨੇ। ਸੋ ਉਹਨਾਂ ਨੂੰ ਵੀ ਅਜੇ ਤੱਕ ਗੁਰ- ਅਹ ਕੋਈ ਵੀ ਸਰਕਾਰ ਵੱਲੋਂ ਕੋਈ ਉਹਨਾਂ ਨੂੰ ਮਾਲੀ ਸਹਾਇਤਾ ਨਹੀਂ, ਕੋਈ ਕੰਪਨਸੇਟ ਨਹੀਂ ਕੀਤਾ ਗਿਆ। ਲੋਕ ਇੱਕ ਨੇ ਅੱਖ ਗਵਾ ਲਈ, ਉਹ ਲੋਕਾਂ ਦਾ, ਆਮ ਲੋਕਾਂ ਦਾ ਕੀ ਕਸੂਰ ਆ? ਜੇ ਆਮ ਲੋਕਾਂ ਨੇ ਵੋਟਾਂ ਪਾ ਕੇ ਬਾਨਵੇਂ ਐਮਐਲਏ ਜਿਤਾਏ ਨੇ ਆਮ ਆਦਮੀ ਪਾਰਟੀ ਦੇ, ਲੋਕਾਂ ਨੇ ਕੁਝ ਸੋਚ ਕੇ, ਉਹਨਾਂ ਕੋਲ ਲੋਕਾਂ ਨੂੰ ਆਸਾਂ ਸੀ, ਇਸ ਕਰਕੇ ਉਹਨਾਂ ਨੇ ਪਾਇਆ ਸੀ, ਇਸ ਕਰਕੇ ਬਦਲਾਅ ਨੂੰ ਵੋਟ ਪਾਈ ਸੀ। ਸੋ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਆ, ਸੀਐਮ ਸਾਹਿਬ ਕੋਠੀ ਚੋਂ ਬਾਹਰ ਨਿਕਲੋ, ਸਰਕਾਰੀ ਕੋਠੀਆਂ, ਆਲੀਸ਼ਾਨ ਕੋਠੀਆਂ ਚੋਂ ਬਾਹਰ ਨਿਕਲੋ, ਹੈਲੀਕਾਪਟਰਾਂ ਤੋਂ ਬਾਹਰ ਨਿਕਲੋ, ਐਲਸੀਆਂ ਗੱਡੀਆਂ ਤੋਂ ਬਾਹਰ ਨਿਕਲੋ, ਥੱਲੇ ਦੇਖੋ ਕਿ ਤੁਹਾਡੇ ਪ੍ਰਸ਼ਾਸਨ ਕੋ ਜਿਹੜਾ ਕੋਈ ਕੰਟਰੋਲ ਨਹੀਂ ਹੋ ਰਿਹਾ। ਦੇ- ਅਹ ਰੋਜ਼ ਜਿਹੜੇ ਆ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਡੇ ਕਬੱਡੀ ਪਲੇਅਰ ਪਲੇਅਰ ਮਰ ਰਹੇ ਨੇ, ਬਿਜ਼ਨਸਮੈਨ ਮਰ ਰਹੇ ਨੇ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਲੋਕ ਜਿਹੜੇ ਨੇ ਉਹ ਕੀ ਕਰਨਗੇ? ਸੋ ਅਹ ਪਰਸੋਂ ਜਿਹੜਾ ਵਾ ਅਸੀਂ ਯੂਥ ਕਾਂਗਰਸ ਵੱਲੋਂ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਹ ਮੇਰਾ ਖਿਆਲ ਇੱਥੇ ਕੋਈ ਪੰਦਰਵੀਂ ਸੋਲ੍ਹਵੀਂ ਘਟਨਾ ਜਿਹੜੀ ਗੁਰਦਾਸਪੁਰ ਸਿਟੀ ਦੇ ਵਿੱਚ ਹੀ ਵਾਪਰ ਚੁੱਕੀ ਆ। ਸੋ ਅ, ਅ, ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ, ਪ੍ਰਸ਼ਾਸਨ ਦਾ ਵੀ ਅਸੀਂ ਘਿਰਾਓ ਕਰਾਂਗੇ।
ਬਿਲਕੁਲ, ਲਗਾਤਾਰ ਗੱਲ ਕਰਦੀ ਤੇ ਜਿਹੜੀ ਪੁਲਿਸ ਹੈ ਉਹ ਫੁਟੇਜ ਮੰਗਣ ਦੀ ਕੋਸ਼ਿਸ਼ ਕਰੀਏ ਕੈਮਰਾ ਪ੍ਰੈਸ ਵਾਲੇ ਤੇ ਉਹ ਲੁਕਾਉਂਦੇ ਨੇ ਇਹ ਗੱਲ ਨੂੰ।
ਮੈਂ ਅਹ, ਇੱਕ ਅਫਸਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੀ ਪਿਛਲੇ ਪਿਛਲੀ ਘਟਨਾ ਵਾਪਰੀ ਆ ਉੱਥੇ ਵੀ ਜਾ ਕੇ ਉਸ ਅਫਸਰ ਵੱਲੋਂ ਉੱਥੇ ਉਹਨੂੰ ਕਿਹਾ ਗਿਆ ਕਿ ਪ੍ਰੈਸ ਦੇ ਵਿੱਚ ਨਾ ਜਾਓ। ਸੋ ਇਹ ਬੜੀ ਮਾੜੀ ਗੱਲ ਆ। ਜੇ ਅਸੀਂ ਉਸ ਚੀਜ਼ ਨੂੰ ਛੁਪਾਵਾਂਗੇ, ਉਸ ਚੀਜ਼ ਦਾ ਮ- ਆਪਣੇ ਡਟ ਕੇ ਮੁਕਾਬਲਾ ਨਹੀਂ ਪ੍ਰਸ਼ਾਸਨ ਕਰੇਗਾ, ਇਹ ਹੋਰ ਘਟਨਾਵਾਂ ਵਾਪਰਨਗੀਆਂ। ਵੇਖੋ, ਅਹ, ਜਿਹੜਾ ਮੀਡੀਆ ਚੌਥਾ ਥੰਮ੍ਹ ਆ, ਡੈਮੋਕ੍ਰੇਸੀ ਦਾ ਚੌਥਾ ਖੰਭ, ਤੁਸੀਂ ਲੋਕਾਂ ਤੱਕ ਆਵਾਜ਼ ਉਠਾਉਣੀ ਆ, ਤਾਂ ਤੁਹਾਡੇ ਮਾਧਿਅਮ ਨਾਲ ਹੀ ਸ਼ਾਇਦ ਅ, ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਸੀਐਮ ਸਾਹਿਬ ਤੱਕ ਜਾਣੀ ਆ ਜਾਂ ਅ, ਜਿਹੜੇ ਸੁੱਤੇ ਹੋਏ ਲੀਡਰ ਨੇ ਉਹਨਾਂ ਤੱਕ ਜਾਣੀ ਆ। ਸੋ ਅ, ਇਹ ਬੜੀ ਮਾੜੀ ਗੱਲ ਹੈ ਕਿ ਮੀਡੀਆ ਨੂੰ ਜਿਹੜਾ ਇੱਥੇ ਰੋਕਿਆ ਗਿਆ। ਸੋ ਆਉਣ ਵਾਲੇ ਅ, ਦਿਨਾਂ ਦੇ ਵਿੱਚ ਇਹ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਆ ਕਿ ਇਹਨੂੰ ਸੀਰੀਅਸ ਲੈ ਕੇ, ਨਾਨ ਸੀਰੀਅਸ ਜਿਹੜੀ ਆ ਤੁਹਾਡੀ ਜਿਹੜੀ ਆ, ਪਹਿਲਾਂ ਵੀ ਤੁਸੀਂ ਕੋਈ ਵੀ ਘਟਨਾ ਵਾਪਰਦੀ ਆ ਉਹਨੂੰ ਤੁਸੀਂ ਘੁਮਾ ਕੇ ਛਪਾਉਣ ਦੀ ਗੱਲ ਕਰਦੇ ਹੋ, ਇਹ ਤੇ ਸੀਰੀਅਸ ਹੋ। ਅੱਜ ਅ, ਜਿਹੜੇ ਗੁਰਦਾਸਪੁਰ ਵਾਸੀ ਨੇ ਉਹ ਬਹੁਤ ਆਪਣੇ ਆਪ ਨੂੰ ਅ, ਸੁਰੱਖਿਅਤ ਮਹਿਸੂਸ ਕਰ ਰਹੇ ਹਨ, ਲੋਕ ਡਰੇ ਮਹਿਸੂਸ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਗੋਲੀ ਬਾਅਦ ਚੱਲੀ ਆ, ਪਹਿਲਾਂ ਹੀ ਸਾਰਾ ਬਾਜ਼ਾਰ ਡਰ ਦੇ ਮਾਹੌਲ 'ਚ ਬੰਦ ਹੋ ਗਿਆ। ਜਦੋਂ ਸ਼ਾਮ ਪੈਂਦੀ ਆ ਚਾਰ ਵਜੇ, ਜਿਹੜੇ ਮਾਂ ਪਿਓ ਆ ਉਹ ਆਪਣੇ ਬੱਚਿਆਂ ਨੂੰ ਫੋਨ ਕਰਦੇ ਆ ਵੀ ਬੇਟਾ ਦੁਕਾਨ ਬੰਦ ਕਰਕੇ ਘਰ ਆ ਜਾਓ, ਘੱਟ ਕਮਾ ਲਾਂਗੇ ਪਰ ਅ, ਜਾਨ ਜਿਹੜੀ ਸਾਰਿਆਂ ਨੂੰ ਜ਼ਰੂਰੀ ਆ। ਸੋ ਇਹੋ ਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਜਿਹੜਾ ਆਪਣੀ ਡਿਊਟੀ ਜਿਹੜੀ ਆ ਉਹ ਤਨਦੇਹੀ ਨਾਲ ਨਿਭਾਏ, ਡਟ ਕੇ ਜਿਹੜਾ ਇਹੋ ਜਿਹੇ ਸ਼ਰਾਰਤੀ ਅਨਸਰ ਆ ਉਹਨਾਂ ਦਾ ਉਹਨਾਂ ਦਾ ਡਟ ਕੇ ਮੁਕਾਬਲਾ ਕਰੇ, ਨਾ ਕਿ ਇਕੱਲੀਆਂ ਦ- ਥਾਣੇ ਦੀਆਂ ਦੀਵਾਰਾਂ ਉੱਚੀਆਂ ਕਰਕੇ ਲੋਕਾਂ ਨੂੰ ਸੁਰੱਖਿਅਤ ਕੀਤਾ ਜਾ ਸਕਦਾ। ਅ, ਇਸ ਕਰਕੇ ਜਿਹੜੀ ਆ ਜਿਹੜੀ ਜ਼ਿੰਮੇਵਾਰੀ ਪੁਲਿਸ ਦੀ ਹੈਗੀ ਆ ਉਹ ਆਪਣੀ ਬ- ਤਨਦੇਹੀ ਨਾਲ ਨਿਭਾਏ।